ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਮੌਸਮ ਦੀ ਹਾਲ ਬਿਆਨੀ ਦੀ। ਮੌਸਮ ਅੱਜ ਫਿਰ ਤੋਂ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਧੁੰਦ ਦੇਖਣ ਨੂੰ ਮਿਲ ਰਹੀ ਹੈ। ਇਸ ਕਰਕੇ ਫਿਰ ਤੋਂ ਤੁਹਾਨੂੰ ਉਸੇ ਤਰੀਕੇ ਦੇ ਨਾਲ ਚੌਕਸ ਰਹਿ ਕੇ ਚੱਲਣ ਦੀ ਲੋੜ ਹੈ, ਕਿਉਂਕਿ ਧੁੰਦ ਕਾਰਨ ਕੋਈ ਐਸਾ ਹਾਦਸਾ ਨਾ ਵਾਪਰੇ, ਉਸ ਤੋਂ ਬਚੋ, ਆਪਣੇ ਆਪ ਨੂੰ ਵੀ ਬਚਾਓ ਤੇ ਲੋਕਾਂ ਨੂੰ ਵੀ ਬਚਾਓ। ਬੀਤੇ ਕੱਲ ਦੇ ਵਿੱਚ ਵੀ ਧੁੰਦ ਦਾ ਮਾਹੌਲ ਦੇਖਣ ਨੂੰ ਮਿਲਿਆ, ਜਿੱਥੇ ਕਿ ਅੰਮ੍ਰਿਤਸਰ ਏਅਰਪੋਰਟ ਤੇ 14 ਫਲਾਈਟਾਂ ਜਿਹੜੀਆਂ ਸੀ ਉਹ ਲੇਟ ਹੋਈਆਂ ਔਰ ਦੋ ਫਲਾਈਟਾਂ ਕੈਂਸਲ ਕਰਨੀਆਂ ਪਈਆਂ ਔਰ ਇਸ ਦੇ ਨਾਲ ਹੀ ਸ਼ਿਮਲਾ ਤੇ ਦਿੱਲੀ ਤੇ ਫਲਾਈਟ ਨਹੀਂ ਆ ਸਕੀ। ਇਹਦੇ ਨਾਲ ਹੀ ਡਿਪਾਰਚਰ ਵੀ ਕੈਂਸਲ ਕਰ ਦਿੱਤਾ ਗਿਆ। ਮਿਲਾਨ ਤੋਂ ਆਈ ਹੋਈ ਇੱਕ ਫਲਾਈਟ ਨੂੰ, ਜਿਹੜੀ ਕਿ ਅੰਮ੍ਰਿਤਸਰ ਏਅਰਪੋਰਟ ਤੇ ਉਤਰਨੀ ਸੀ, ਉਸ ਨੂੰ ਜੈਪੁਰ ਦੇ ਵੱਲ ਡਾਇਵਰਟ ਕਰਤਾ ਗਿਆ। ਸੋ ਕੱਲ ਦੇ ਦਿਨ ਦੇ ਵਿੱਚ ਇਹ ਧੁੰਦ ਦਾ ਜਿਹੜਾ ਅਸਰ ਹੈ, ਉਹ ਸੜਕ ਯਾਤਾਯਾਤ ਦੇ ਉੱਤੇ ਜਿੱਥੇ ਉਸਨੇ ਪ੍ਰਭਾਵ ਪਾਇਆ, ਉੱਥੇ ਹੀ ਹਵਾਈ ਮਾਰਗ ਦੇ ਉੱਪਰ ਵੀ ਇਹਦਾ ਪ੍ਰਭਾਵ ਦੇਖਣ ਨੂੰ ਮਿਲਿਆ। ਸੋ ਅੱਜ ਵੀ ਪੰਜਾਬ ਭਰ ਦੇ ਵਿੱਚ ਮੌਸਮ ਜਿਹੜਾ ਹੈ ਉਹ ਬਦਲਿਆ ਹੋਇਆ। ਇਸ ਦੇ ਨਾਲ ਹੀ ਹਿਮਾਚਲ ਦੇ ਵਿੱਚ ਬਰਫ਼ਬਾਰੀ ਤੇ ਸੂਬੇ ਦੇ ਵਿੱਚ ਹਲਕੀ ਬੂੰਦਾਬਾਂਦੀ ਦੇ ਨਾਲ ਧੁੰਦ ਵੱਧ ਗਈ ਹੈ ਔਰ ਉਸ ਦੇ ਨਾਲ ਪੰਜਾਬ ਜਿਹੜਾ ਉਹ ਠਿਠੁਰ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਇਹ ਜਿਹੜੀਆਂ ਹਵਾਵਾਂ ਤੇਜ਼ ਚੱਲਦੀਆਂ ਨੇ, ਜਦੋਂ ਉੱਪਰ ਹਿਮਾਚਲ ਦੇ ਵਿੱਚ ਕਿਸੇ ਤਰੀਕੇ ਦੇ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ ਤੇ ਪੰਜਾਬ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਉਹਦਾ ਅਸਰ ਦੇਖਣ ਨੂੰ ਮਿਲਦਾ ਔਰ ਅੱਜ ਵੀ ਉਹ ਅਸਰ ਦੇਖਣ ਨੂੰ ਮਿਲ ਰਿਹਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਠੰਡ ਸੀ ਉਹਦੇ ਵਿੱਚ ਧੁੰਦ ਜ਼ਰੂਰ ਨਜ਼ਰ ਆ ਰਹੀ ਸੀ, ਪਰ ਠੰਡ ਦੇ ਵਿੱਚ ਜਿਵੇਂ ਹੱਥ ਸੁੰਨ ਹੋ ਜਾਣੇ, ਪੰਜਾਬੀ ਦੇ ਵਿੱਚ ਜੇ ਅਸੀਂ ਕਹੀਏ ਹੱਥ ਸੁੰਨ ਹੋ ਜਾਣੇ, ਠੰਡ ਲੱਗਣੀ, ਸੋ ਉਹ ਜਿਹੜਾ ਮਾਹੌਲ ਹੈ ਪਿਛਲੇ 2 ਦਿਨਾਂ ਤੋਂ ਤੁਹਾਨੂੰ ਦੇਖਣ ਨੂੰ ਮਿਲ ਰਿਹਾ, ਜਾਣੀ ਪੰਜਾਬੀ ਦੇ ਵਿੱਚ ਕਹੀਏ ਤੇ ਸਹੀ ਵਾਲੀ ਠੰਡ ਜਿਹੜੀ ਆ ਹੁਣ ਲੱਗਣੀ ਸ਼ੁਰੂ ਹੋਈ ਹੈ। ਸੋ ਇਸ ਠੰਡ ਤੋਂ ਬਚਣ ਦੀ ਲੋੜ ਹੈ। ਇਸ ਦੇ ਨਾਲ ਹੀ ਅਖਬਾਰਾਂ ਦੇ ਵਿੱਚ ਜਿਹੜੀਆਂ ਸੁਰਖੀਆਂ ਅੱਜ ਦੀਆਂ ਬਣੀਆਂ ਹੋਈਆਂ ਨੇ, ਅਦਾਨੀ ਗਰੁੱਪ ਦਾ ਜਿਹਦੇ ਖੁਲਾਸਾ ਕੀਤਾ ਸੀ ਹਿੰਡਨਬਰਗ ਰਿਸਰਚ ਕੰਪਨੀ ਨੇ, ਜਿਹਨੇ ਇਸ ਦਾ ਖੁਲਾਸਾ ਕੀਤਾ ਸੀ ਅਡਾਨੀ ਗਰੁੱਪ ਨੂੰ ਲੈ ਕੇ, ਉਸ ਨੂੰ ਬੰਦ ਕਰਨ ਦਾ ਐਲਾਨ ਕੀਤਾ ਗਿਆ ਉਸ ਦੇ ਮਾਲਕ ਦੇ ਵੱਲੋਂ। ਉਸ ਦੇ ਮਾਲਕ ਨੇ ਜਿਹੜਾ ਬੰਦ ਕਰਨ ਦਾ ਐਲਾਨ ਕੀਤਾ, ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਨੇ ਉਹ ਸ਼ੁਰੂ ਹੋ ਗਈਆਂ ਨੇ। ਦਰਅਸਲ ਉਹਨਾਂ ਨੇ ਆਪਣੇ ਆਖਰੀ ਸੰਦੇਸ਼ ਦੇ ਵਿੱਚ ਕੀ ਕਿਹਾ ਹੈ? ਆਖਰੀ ਸੰਦੇਸ਼ ਦੇ ਵਿੱਚ ਕਿਹਾ ਗਿਆ ਕੰਪਨੀ ਦੇ ਮਾਲਕ ਦੇ ਵੱਲੋਂ, ਉਹਨਾਂ ਨੇ ਕਿਹਾ ਕਿ ਮੇਰਾ ਕੰਮ ਪੂਰਾ ਹੋਇਆ, ਮੈਂ ਇਸ ਬਾਰੇ ਪਿਛਲੇ ਸਾਲ ਦੇ ਅਖੀਰ ਦੇ ਵਿੱਚ ਹੀ ਆਪਣੇ ਪਰਿਵਾਰ, ਦੋਸਤਾਂ ਨੂੰ ਤੇ ਟੀਮ ਨੂੰ ਦੱਸ ਦਿੱਤਾ ਸੀ। ਸਾਡੀ ਯੋਜਨਾ ਇਹ ਸੀ ਕਿ ਅਸੀਂ ਜਿਨ੍ਹਾਂ ਵਿਚਾਰਾਂ ਤੇ ਕੰਮ ਕਰਨ ਦੇ ਲਈ ਆਏ ਸੀ, ਜਿਨ੍ਹਾਂ ਵਿਚਾਰਾਂ ਤੇ ਕੰਮ ਕਰਨ ਦੇ ਲਈ ਅਸੀਂ ਇਸ ਕੰਪਨੀ ਨੂੰ ਬਣਾਇਆ ਸੀ, ਉਹਦੇ ਪੂਰੇ ਹੁੰਦੇ ਹੀ ਅਸੀਂ ਹਿੰਡਨਬਰਗ ਨੂੰ ਬੰਦ ਕਰ ਦਿਆਂਗੇ। ਉਹ ਕਹਿੰਦੇ ਕਿ ਹੁਣ ਉਹ ਸਾਡਾ ਕੰਮ ਪੂਰਾ ਹੋ ਗਿਆ ਔਰ ਅਸੀਂ ਖੁਸ਼ੀ-ਖੁਸ਼ੀ ਇਸ ਕੰਮ ਨੂੰ ਬੰਦ ਕਰ ਰਹੇ ਹਾਂ, ਮਤਲਬ ਇਸ ਕੰਪਨੀ ਨੂੰ ਬੰਦ ਕਰ ਰਹੇ ਹਾਂ। ਇਸ ਕੰਪਨੀ ਦੇ ਬਣੇ, ਜਾਣੀ ਕਿ 2017 ਦੇ ਵਿੱਚ ਇਹ ਕੰਪਨੀ ਬਣੀ ਸੀ ਔਰ 2025 ਦੇ ਵਿੱਚ ਇਸ ਨੂੰ ਬੰਦ ਕੀਤਾ ਤੇ ਲਗਭਗ ਲਗਭਗ 8 ਸਾਲ ਇਸ ਕੰਪਨੀ ਨੇ ਕੰਮ ਕੀਤਾ ਔਰ 8 ਸਾਲਾਂ ਦੇ ਵਿੱਚ 8 ਕੰਪਨੀਆਂ ਦੇ ਖਿਲਾਫ ਇਹਨਾਂ ਦੇ ਵੱਲੋਂ ਖੁਲਾਸੇ ਕੀਤੇ ਗਏ ਨੇ ਔਰ ਜਿਨ੍ਹਾਂ ਦੇ ਵਿੱਚੋਂ ਦੋ ਰਿਪੋਰਟ ਅਡਾਨੀ ਸਮੂਹ ਜਿਹੜਾ ਹੈ ਉਹਦੇ ਲਈ ਵੀ ਜਾਰੀ ਕੀਤੀਆਂ ਗਈਆਂ ਸੀ, ਜਿਹਦੇ ਵਿੱਚ ਅਰਬਾਂ ਰੁਪਏ ਦਾ ਉਹਨਾਂ ਨੂੰ ਨੁਕਸਾਨ ਹੋਇਆ ਸੀ। ਔਰ ਪਹਿਲੀ ਰਿਪੋਰਟ ਅਡਾਨੀ ਵਰਗ ਦੇ ਲਈ ਜਿਹੜੀ ਉਹਨਾਂ ਨੇ ਜਾਰੀ ਕੀਤੀ ਸੀ 24 ਜਨਵਰੀ 2023 ਨੂੰ ਔਰ ਦੂਸਰੀ ਰਿਪੋਰਟ 10 ਅਗਸਤ 2024 ਨੂੰ ਆਈ ਸੀ, ਜਿਸ ਦੇ ਵਿੱਚ ਪੰਜਾਬ ਦੀ ਸਿਆਸਤ, ਦੇਸ਼ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਭੂਚਾਲ ਆਇਆ ਸੀ, ਜਿਸ ਦੇ ਵਿੱਚ ਅਡਾਨੀ ਗਰੁੱਪ ਦੇ ਉੱਪਰ ਵੱਡੇ ਵੱਡੇ ਇਲਜ਼ਾਮ ਲਗਾਏ ਗਏ ਸੀ ਇਸ ਕੰਪਨੀ ਦੇ ਵੱਲੋਂ। ਹੁਣ ਇਸ ਕੰਪਨੀ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ। ਇੱਕ ਖਬਰ ਰਹੀ ਹੈ, ਬੀਤੇ ਕੱਲ ਅਸੀਂ ਜ਼ਿਕਰ ਕੀਤਾ ਸੀ ਕਿ ਗ੍ਰੇਨੇਡ ਹਮਲਾ ਹੋਇਆ। ਗ੍ਰੇਨੇਡ ਹਮਲੇ ਦੇ ਵਿੱਚ ਪੰਜਾਬ ਦੇ ਵਿੱਚ ਗ੍ਰੇਨੇਡ ਹਮਲਿਆਂ ਨੂੰ ਲੈ ਕੇ ਕਾਫੀ ਸਮੇਂ ਤੋਂ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਪੰਜਾਬ ਦੇ ਵਿੱਚ ਲਗਾਤਾਰ ਗ੍ਰੇਨੇਡ ਹਮਲੇ ਹੋ ਰਹੇ ਨੇ। ਕਰੀਬ ਪਿਛਲੇ 1-2 ਮਹੀਨਿਆਂ ਦੇ ਵਿੱਚ 10 ਦੇ ਕਰੀਬ ਐਸੇ ਗ੍ਰੇਨੇਡ ਹਮਲੇ ਹੋਏ ਨੇ, ਜਿਨ੍ਹਾਂ ਦੇ ਬਾਰੇ ਪੰਜਾਬ ਦੇ ਲੋਕ ਚਿੰਤਿਤ ਨੇ। ਹਾਲਾਂਕਿ ਪੰਜਾਬ ਪੁਲਿਸ ਦੇ ਵੱਲੋਂ ਸਪਸ਼ਟ ਰੂਪ ਦੇ ਵਿੱਚ ਕਿਹਾ ਗਿਆ ਕਿ 10 ਹਮਲੇ ਹੋਏ ਸੀ, ਜਿਸ ਦੇ ਵਿੱਚੋਂ 8 ਨੂੰ ਅਸੀਂ ਟਰੇਸ ਕਰਕੇ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਵੀ ਕਰ ਰਹੇ ਹਾਂ। ਔਰ ਗੈਂਗਸਟਰ ਪਾਸ਼ੀਆਂ ਦੇ ਵੱਲੋਂ ਕਿਹਾ ਗਿਆ ਸੀ ਕਿ ਸ਼ਰਾਬ ਵਪਾਰੀਆਂ ਦੇ ਉੱਪਰ ਮੈਂ ਹਮਲੇ, ਗ੍ਰਨੇਡ ਹਮਲੇ ਜਾਂ ਫਿਰ ਬੋਤਲਾਂ ਦੇ ਵਿੱਚ ਤੇਲ ਭਰ ਕੇ ਉਹਨਾਂ ਦੇ ਘਰਾਂ ਦੇ ਵਿੱਚ ਸਿੱਟਣਾ, ਸੋ ਉਹ ਜਿਹੜੇ ਦੇਸੀ ਬੰਬ ਬਣਾਏ ਜਾਂਦੇ ਨੇ, ਉਹਨਾਂ ਦੇ ਨਾਲ ਹਮਲੇ ਕਿਉਂ ਕਰਵਾ ਰਹੇ ਹਾਂ? ਕਿਉਂਕਿ ਇਹ ਲੋਕ ਸ਼ਰਾਬ ਦਾ ਕਾਰੋਬਾਰ ਕਰ ਰਹੇ ਨੇ ਔਰ ਅਸੀਂ ਸ਼ਰਾਬ ਦਾ ਕਾਰੋਬਾਰ ਬੰਦ ਕਰਵਾਉਣਾ ਚਾਹੁੰਦੇ ਹਾਂ। ਇਹ ਸਟੇਟਮੈਂਟ ਦਿੱਤੀ ਗਈ ਸੀ ਗੈਂਗਸਟਰ ਪਾਸ਼ੀਆਂ ਦੇ ਵੱਲੋਂ। ਉਹਨਾਂ ਦੇ ਇੱਕ ਫੇਸਬੁੱਕ ਪੇਜ ਦੇ ਉੱਪਰ ਉਹਨਾਂ ਨੇ ਇਹ ਗੱਲ ਜਾਣੀ ਕਿ ਲਿਖੀ ਸੀ, ਪੋਸਟ ਕੀਤੀ ਸੀ। ਪਰ ਪੁਲਿਸ ਦੇ ਵੱਲੋਂ ਜਦੋਂ ਪੁਲਿਸ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਪੁਲਿਸ ਨੇ ਕਿਹਾ ਕਿ ਬਿਲਕੁਲ ਝੂਠ ਬੋਲ ਰਹੇ ਨੇ। ਪਿਛਲੇ ਕਈ ਸਾਲਾਂ ਤੋਂ ਇਹ ਲੋਕਾਂ ਤੋਂ ਰੰਗਦਾਰੀ ਮੰਗ ਰਹੇ ਨੇ, ਵਸੂਲੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਧਮਕੀਆਂ ਦਿੰਦੇ ਨੇ। ਜਿਹੜੇ ਲੋਕ ਇਹਨਾਂ ਨੂੰ ਪੈਸੇ ਨਹੀਂ ਦਿੰਦੇ, ਫਿਰ ਉਹਨਾਂ ਦੇ ਉੱਪਰ ਇਹ ਹਮਲੇ ਕਰਵਾਉਂਦੇ ਨੇ। ਕੋਈ ਇਹ ਸ਼ਰਾਬ ਨੂੰ ਬੰਦ ਕਰਨ ਦਾ ਇਹਨਾਂ ਦਾ ਕੋਈ ਮਕਸਦ ਨਹੀਂ ਹੈ, ਕੋਈ ਐਸਾ ਇਹਨਾਂ ਦਾ ਵਿਜ਼ਨ ਨਹੀਂ ਹੈ ਜਿਸ ਵਿਜ਼ਨ ਨੂੰ ਲੈ ਕੇ ਪੰਜਾਬ ਦੇ ਵਿੱਚ ਐਸੇ ਹਮਲੇ ਕਰਵਾ ਰਹੇ ਨੇ। ਸਿਰਫ ਰੰਗਦਾਰੀ ਤੇ ਵਸੂਲਦਾਰੀ ਦੇ ਲਈ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਜਦੋਂ ਲੋਕ ਪੈਸੇ ਨਹੀਂ ਦਿੰਦੇ ਤੇ ਉਹਨਾਂ ਦੇ ਉੱਤੇ ਹਮਲੇ ਕਰਦੇ ਨੇ। ਸੋ ਕਿਸਾਨਾਂ ਦਾ ਜ਼ਿਕਰ ਬੀਤੇ ਸ਼ਾਮ ਵਾਲੇ ਅਸੀਂ ਕੱਲ ਪ੍ਰੋਗਰਾਮ ਦੇ ਵਿੱਚ ਵੀ ਕੀਤਾ ਸੀ ਕਿ 21 ਨੂੰ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ। ਸ਼ੰਭੂ ਮੋਰਚੇ ਤੋਂ ਇਹ ਕਿਸਾਨਾਂ ਦਾ ਜਥਾ ਚੱਲੇਗਾ ਔਰ 111 ਕਿਸਾਨਾਂ ਦਾ ਜਥਾ ਸ਼ੰਭੂ ਬੈਰੀਅਰ ਤੇ ਲੱਗੇ ਮੋਰਚੇ ਤੋਂ ਰਵਾਨਾ ਹੋਏਗਾ ਅੱਗੇ ਦੇ ਲਈ। ਸੋ ਇਸ ਦੇ ਨਾਲ ਹੀ ਕੱਲ ਦੀ ਇੱਕ ਖਬਰ ਵੱਡੀ ਰਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਗਈ ਹੈ ਔਰ 53ਵਾਂ ਦਿਨ ਅੱਜ ਉਹਨਾਂ ਦਾ ਮਰਨ ਵਰਤ ਦੇ ਵਿੱਚ, 53 54 ਦਿਨ ਉਹਨਾਂ ਨੂੰ ਹੋ ਗਏ ਨੇ ਔਰ ਇਸ ਦੇ ਵਿੱਚ 20 ਕਿਲੋ ਦੇ ਕਰੀਬ ਉਹਨਾਂ ਦਾ ਭਾਰ ਘਟ ਗਿਆ, ਜਿਸ ਦੇ ਨਾਲ ਸਿਹਤ ਬਹੁਤ ਨਾਜ਼ੁਕ ਸਥਿਤੀ ਦੇ ਵਿੱਚ ਪਹੁੰਚ ਗਈ ਹੈ। ਔਰ ਇਸ ਦੇ ਨਾਲ ਹੀ 111 ਕਿਸਾਨਾਂ ਦਾ ਜਿਹੜਾ ਇੱਕ ਹੋਰ ਜੱਥਾ ਸੀ ਜਿਹੜਾ ਮਰਨ ਵਰਤ ਤੇ ਬੈਠਾ ਹੈ, ਉਸ ਦੇ ਵਿੱਚ ਵੀ ਕੁਝ ਆਗੂ ਜਿਹੜੇ ਉਹ ਉਹਨਾਂ ਦੀ ਸਿਹਤ ਹੁਣ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਇਸ ਤੋਂ ਇਲਾਵਾ ਕੇਂਦਰ ਦੇ ਵੱਲੋਂ 8ਵੇਂ ਤਨਖਾਹ ਕਮਿਸ਼ਨ ਦੇ ਗਠਨ ਦਾ ਫੈਸਲਾ ਕਰ ਲਿਆ ਗਿਆ ਹੈ ਔਰ 50 ਲੱਖ ਮੁਲਾਜ਼ਮਾਂ ਦੇ 65 ਲੱਖ ਪੈਨਸ਼ਨਰਾਂ ਨੂੰ ਇਹਦਾ ਫਾਇਦਾ ਹੋਏਗਾ ਔਰ ਇਸ ਦੇ ਨਾਲ ਹੀ 26 ਤੱਕ ਲਾਗੂ ਰਹਿਣਗੀਆਂ। ਇਹ ਜਿਹੜਾ ਸੱਤਵਾਂ ਪੇ ਕਮਿਸ਼ਨ ਹੈ, ਜਿਸ ਨੂੰ ਸੱਤਵਾਂ ਤਨਖਾਹ ਕਮਿਸ਼ਨ ਜਿਹੜਾ 2016 ਤੋਂ ਸ਼ੁਰੂ ਹੋਇਆ ਸੀ, ਉਹ 2026 ਤੱਕ ਚੱਲੇਗਾ। ਹੁਣ 2025 ਦੇ ਵਿੱਚ ਇਹਨਾਂ ਨੇ, ਮੋਦੀ ਸਰਕਾਰ ਨੇ 8ਵੇਂ ਪੇ ਕਮਿਸ਼ਨ ਯਾਨੀ ਕਿ ਤਨਖਾਹ ਕਮਿਸ਼ਨ ਦਾ ਗਠਨ ਕਰਨ ਦਾ ਫੈਸਲਾ ਕਰ ਲਿਆ, ਯਾਨੀ ਕਿ ਲਾਗੂ 26 ਚ ਹੋਏਗਾ। ਪਹਿਲਾ ਜਿਹੜਾ ਤਨਖਾਹ ਕਮਿਸ਼ਨ ਸੀ ਉਹ ਮਨਮੋਹਨ ਸਿੰਘ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਵੱਲੋਂ ਗਠਨ ਕੀਤਾ ਗਿਆ ਸੀ ਉਸ ਦਾ, ਪਰ 2014 ਦੇ ਵਿੱਚ ਫਿਰ ਸਰਕਾਰ ਬਦਲਦੀ ਆ, ਮੋਦੀ ਸਰਕਾਰ ਆ ਗਈ 14 ਦੇ ਵਿੱਚ। ਫਿਰ 26 ਦੇ ਵਿੱਚ ਇਹਨਾਂ ਨੇ ਜਿਹੜਾ ਉਹਨਾਂ ਦੇ ਵੱਲੋਂ ਗਠਨ ਕੀਤਾ ਹੋਇਆ ਸੀ ਪੇ ਕਮਿਸ਼ਨ ਵਾਲਾ, ਉਸ ਨੂੰ ਲਾਗੂ ਕੀਤਾ ਸੀ 2016 ਦੇ ਵਿੱਚ। ਪਰ ਹੁਣ 2026 ਦੇ ਵਿੱਚ ਜਿਹੜਾ ਆਏਗਾ, ਉਹ ਮੋਦੀ ਸਰਕਾਰ ਦੇ ਵੱਲੋਂ ਉਸ ਦਾ ਐਲਾਨ ਜਿਹੜਾ ਉਹ ਕਰ ਦਿੱਤਾ ਗਿਆ ਔਰ 50 ਲੱਖ ਮੁਲਾਜ਼ਮਾਂ ਤੇ 65 ਲੱਖ ਪੈਨਸ਼ਨਰਾਂ ਨੂੰ ਇਹਦਾ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਫਾਇਦਾ ਹੋਣ ਵਾਲਾ ਹੈ। ਦੂਸਰੇ ਪਾਸੇ ਦੱਸ ਦਈਏ ਕਿ ਸੂਬੇ ਦੇ ਵਿੱਚ ਡਾਕਟਰ 20 ਤੋਂ ਹੜਤਾਲ ਤੇ ਜਾ ਰਹੇ ਨੇ। ਸੋ ਇਹ ਪੰਜਾਬੀਆਂ ਦੇ ਲਈ ਖਾਸ ਖਬਰ ਹੈ ਕਿ ਡਾਕਟਰਾਂ ਦੀ ਹੜਤਾਲ ਸ਼ੁਰੂ ਹੋਏਗੀ 20 ਤਰੀਕ ਨੂੰ। ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ 2500 ਦੇ ਕਰੀਬ ਜਿਹੜੇ ਡਾਕਟਰ ਨੇ PCMS, ਇਹ ਡਾਕਟਰ ਹੜਤਾਲ ਤੇ ਜਾ ਰਹੇ ਨੇ। ਇਹਨਾਂ ਦਾ ਟੀਚਾ ਹੈ, ਇਹਨਾਂ ਨੇ ਕਿਹਾ ਕਿ ਹਸਪਤਾਲਾਂ ਦੇ ਵਿੱਚ ਸੁਰੱਖਿਆ ਦੀ ਕਮੀ, ਅਸੀਂ ਸਰਕਾਰ ਨੂੰ ਲਗਾਤਾਰ ਕਹਿ ਰਹੇ ਹਾਂ ਕਿ ਸੁਰੱਖਿਆ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਵਧਾਈ ਜਾਵੇ, ਕਿਉਂਕਿ ਨਰਸ ਸਟਾਫ ਵੀ ਰਾਤ ਨੂੰ ਹੁੰਦਾ ਹੈ, ਹੋਰ ਸਟਾਫ ਵੀ ਹੁੰਦਾ, ਕਈ ਤਰ੍ਹਾਂ ਦੀਆਂ ਝੜਪਾਂ ਵੀ ਹਸਪਤਾਲਾਂ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ ਔਰ ਬਾਰ-ਬਾਰ ਇਹ ਡਿਮਾਂਡ ਕੀਤੀ ਜਾ ਰਹੀ ਹੈ। ਔਰ ਪਿਛਲੇ ਸਾਲ ਦੇ ਵਿੱਚ ਤੁਸੀਂ ਇੱਕ ਪੱਛਮੀ ਬੰਗਾਲ ਦੇ ਵਿੱਚ ਉਹ ਮਾਮਲਾ ਦੇਖਿਆ ਹੋਵੇਗਾ, ਜਿਸ ਦੇ ਵਿੱਚ ਇੱਕ ਲੜਕੀ ਦੇ ਨਾਲ ਗਲਤ ਵਿਵਹਾਰ ਹੁੰਦਾ ਔਰ ਉਸ ਤੋਂ ਬਾਅਦ ਉਹਦੀ ਹਸਪੀਟਲ ਦੇ ਵਿੱਚ ਮੌਤ ਹੋ ਜਾਂਦੀ ਹੈ। ਸੋ ਉਸ ਤੋਂ ਬਾਅਦ ਜਿੰਨੇ ਵੀ ਮੁਲਾਜ਼ਮ ਸੀ, ਜਿੰਨੇ ਵੀ ਡਾਕਟਰ ਸਹਿਬਾਨ ਨੇ, ਉਹਨਾਂ ਦੇ ਵੱਲੋਂ ਬਾਰ-ਬਾਰ ਕਿਹਾ ਜਾਂਦਾ ਕਿ ਹਸਪਤਾਲਾਂ ਦੇ ਵਿੱਚ ਸੁਰੱਖਿਆ ਵਧਾਈ ਜਾਣੀ ਚਾਹੀਦੀ ਹੈ। ਇੱਕ ਤਾਂ ਇਹ ਕਾਰਨ ਹੈ ਜਿਹੜਾ 20 ਤਰੀਕ ਨੂੰ ਇਹ ਹੜਤਾਲ ਤੇ ਜਾ ਰਹੇ ਨੇ। ਉਸ ਦੇ ਨਾਲ ਹੀ ਵਧੇ ਹੋਏ ਕੰਮ ਦੇ ਭਾਰ, ਰੁਕੀ ਹੋਈ ਕੈਰੀਅਰ ਤਰੱਕੀ ਤੇ ਡਾਕਟਰਾਂ ਦੀ ਕੁੱਲ ਕਮੀ ਵਰਗੇ ਮੁੱਖ ਮੁੱਦਿਆਂ ਤੇ ਸਰਕਾਰ ਦੇ ਅੱਗੇ ਇਹਨਾਂ ਫੈਸਲਿਆਂ ਨੂੰ, ਇਹਨਾਂ ਮੁੱਦਿਆਂ ਨੂੰ ਚੁੱਕਣ ਦੇ ਲਈ ਇਹ ਜਿਹੜਾ ਇਹਨਾਂ ਦੇ ਵੱਲੋਂ ਹੜਤਾਲ ਜਿਹੜੀ ਆ 20 ਜਨਵਰੀ ਤੋਂ ਹੜਤਾਲ ਤੇ ਜਾ ਰਹੇ ਨੇ ਡਾਕਟਰ, ਔਰ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਹੈ। ਇਸ ਤੋਂ ਇਲਾਵਾ ਬੀਤੇ ਕੱਲ ਦੇ ਵਿੱਚ ਸੈਫ ਅਲੀ ਖਾਨ ਦੇ ਘਰ ਦੇ ਵਿੱਚ ਚੋਰ ਐਂਟਰ ਹੋਇਆ, ਸੈਫ ਅਲੀ ਖਾਨ ਤੇ ਹਮਲਾ ਹੋਇਆ। ਅੱਜ ਦੀਆਂ ਅਖਬਾਰਾਂ ਦੇ ਵਿੱਚ ਵੀ ਇਹ ਜਿਹੜੀ ਖਬਰ ਹੈ ਬਿਲਕੁਲ ਛਾਈ ਹੋਈ ਹੈ। ਪੂਰੇ ਪੂਰੇ ਪੇਜ ਦੇ ਉੱਪਰ ਇਹ ਖਬਰ ਜਿਹੜੀ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਔਰ ਪਰਿਵਾਰ ਨੂੰ ਮਿਲਣ ਦੇ ਲਈ ਪਰਿਵਾਰਕ ਮੈਂਬਰ, ਕਿਉਂਕਿ ਸਾਰਾ ਜਿਹੜਾ ਪਰਿਵਾਰ ਹੈ ਉਹਨਾਂ ਦਾ ਉਹ ਸਿਤਾਰਿਆਂ ਦੇ ਨਾਲ ਭਰਿਆ ਹੋਇਆ, ਬਾਲੀਵੁੱਡ ਸਟਾਰਸ ਨੇ, ਸੋ ਉਹ ਪਹੁੰਚ ਰਹੇ ਨੇ, ਉਹਨਾਂ ਦੇ ਬਹੁਤ ਸਾਰੇ ਐਸੇ ਦੋਸਤ ਮਿੱਤਰ ਪਹੁੰਚ ਰਹੇ ਨੇ। ਔਰ ਖਾਸ ਗੱਲ ਇਹ ਹੈ ਕਿ ਐਨਕਾਊਂਟਰ ਸਪੈਸ਼ਲਿਸਟ ਦਇਆ ਨਾਇਕ ਜਿਹੜੇ ਨੇ ਉਹ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ। ਮੁੰਬਈ ਦੇ ਵਿੱਚ ਦਇਆ ਨਾਇਕ ਕਿਸੇ ਫਿਲਮੀ ਹੀਰੋ ਤੋਂ ਘੱਟ ਨਹੀਂ ਹੈ। ਹਾਲਾਂਕਿ ਉਹ ਐਨਕਾਊਂਟਰ ਸਪੈਸ਼ਲਿਸਟ ਨੇ, ਪਰ ਜਿਸ ਤਰੀਕੇ ਦੇ ਨਾਲ ਮੁੰਬਈ ਦੇ ਲੋਕ, ਮਹਾਰਾਸ਼ਟਰ ਦੇ ਲੋਕ ਆਪਣੇ ਸਟਾਰਸ ਨੂੰ ਜਾਣਦੇ ਨੇ, ਇਸੇ ਤਰੀਕੇ ਦੇ ਨਾਲ ਦਇਆ ਨਾਇਕ ਨੂੰ ਵੀ ਜਾਣਦੇ ਨੇ ਔਰ ਦਇਆ ਨਾਇਕ ਇਸ ਸਾਰੇ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੇ ਨੇ। ਔਰ ਇਸ ਤੋਂ ਇਲਾਵਾ ਇਸ ਮਾਮਲੇ ਦੇ ਉੱਤੇ ਹੁਣ ਸਿਆਸਤ ਹੋਣੀ ਵੀ ਸ਼ੁਰੂ ਹੋ ਗਈ ਹੈ। ਸੈਫ ਅਲੀ ਖਾਨ ਦੇ ਮਾਮਲੇ ਦੇ ਉੱਪਰ ਕੱਲ ਅਰਵਿੰਦ ਕੇਜਰੀਵਾਲ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਸਾਡੇ ਦਿੱਲੀ ਦੇ ਵਿੱਚ ਵੀ ਕੇਂਦਰ ਦੀ ਜਿਹੜੀ ਸਰਕਾਰ ਹੈ ਉਹਦੇ ਹੱਥ ਪੁਲਿਸ ਫੋਰਸ ਜਿਹੜੀ ਹੈ ਦਿੱਲੀ ਦੀ, ਉਹ ਉਹਨਾਂ ਦੇ ਹੱਥ ਹੈ, ਸਾਡੇ ਦਿੱਲੀ ਦੇ ਵਿੱਚ ਕਾਨੂੰਨ ਵਿਵਸਥਾ ਬੜੀ ਮਾੜੀ ਹੈ। ਔਰ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਹੁਣ ਮਹਾਰਾਸ਼ਟਰ ਦੇ ਵਿੱਚ ਵੀ ਭਾਜਪਾ ਦੀ ਸਰਕਾਰ ਹੈ, ਕਾਨੂੰਨ ਵਿਵਸਥਾ ਉੱਥੇ ਵੀ ਬੜੀ ਮਾੜੀ ਹੈ, ਸੈਫ ਅਲੀ ਖਾਨ ਦੇ ਉੱਤੇ ਹਮਲਾ ਹੋਣਾ ਬੜੀ ਮੰਦਭਾਗੀ ਖਬਰ ਹੈ। ਸੋ ਉਸ ਤੋਂ ਬਾਅਦ ਦੇਵੇਂਦਰ ਫਡਨਵਿਸ ਜਿਹੜੇ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਮੁੰਬਈ ਬਿਲਕੁਲ ਸੇਫ ਹੈ।
ਇੱਕ ਘਟਨਾ ਦੇ ਨਾਲ ਪੂਰੀ ਮੁੰਬਈ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੁੰਬਈ ਅਸੁਰੱਖਿਅਤ ਹੋ ਗਈ ਔਰ ਇਹ ਬਿਲਕੁਲ ਗਲਤ ਹੈ, ਇਸ ਦੇ ਨਾਲ ਸਾਡੀ ਛਵੀ ਖਰਾਬ ਹੁੰਦੀ ਹੈ। ਉਹਨਾਂ ਨੇ ਕਿਹਾ ਕਿ ਮਹਾਰਾਸ਼ਟਰ ਪੁਲਿਸ ਦੀ ਜਿਹੜੀ ਛਵੀ ਆ ਪੂਰੀ ਦੁਨੀਆ ਦੇ ਵਿੱਚ ਬੜੀ ਚੰਗੀ ਬਣੀ ਹੋਈ ਆ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਕੰਮ ਕਰਦੇ ਨੇ, ਇਸ ਕਰਕੇ ਇਹਦੇ ਵਿੱਚ ਰਾਜਨੀਤੀ ਨਹੀਂ ਕਰਨੀ ਚਾਹੀਦੀ। ਹਾਂ, ਇੱਕ ਹਮਲਾ ਹੋਇਆ ਹੈ, ਵੱਡੇ ਸਟਾਰ ਦੇ ਉੱਤੇ ਹਮਲਾ ਹੋਇਆ, ਵੱਡੇ ਸਟਾਰ ਦੇ ਘਰ ਦੇ ਵਿੱਚ ਹਮਲਾ ਹੋਇਆ, ਇਸ ਦੀ ਜਿਹੜੀ ਜਾਂਚ ਹੈ ਉਹ ਸਾਡੀਆਂ ਟੀਮਾਂ ਕਰ ਰਹੀਆਂ ਨੇ, ਪਰ ਤੁਸੀਂ ਇਸ ਤਰੀਕੇ ਦੇ ਨਾਲ ਇਸ ਮਾਮਲੇ ਦੇ ਉੱਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ। ਪਰ ਹੁਣ ਸਵਾਲ ਫਿਰ ਤੋਂ ਉਹੀ ਬਣਿਆ ਹੋਇਆ ਕਿ ਉਹ ਵਿਅਕਤੀ ਉਹਨਾਂ ਦੇ ਘਰ ਦੇ ਵਿੱਚ ਐਂਟਰ ਕਿੱਦਾਂ ਹੋਇਆ ਸੀ। ਹੁਣ ਸਵਾਲ ਇਹ ਵੀ ਕਈ ਮੀਡੀਆ ਅਦਾਰਿਆਂ ਦੇ ਵੱਲੋਂ ਖੜ੍ਹੇ ਕੀਤੇ ਜਾ ਰਹੇ ਨੇ ਕਿ ਸ਼ਾਇਦ ਉਹਨਾਂ ਦੀਆਂ ਜਿਹੜੀਆਂ ਦੋ ਮੇਡ ਸੀਗੀਆਂ, ਸ਼ਾਇਦ ਉਹਨਾਂ ਦਾ ਕੋਈ ਦੋਸਤ ਮਿੱਤਰ ਵੀ ਉਹ ਵਿਅਕਤੀ ਹੋ ਸਕਦਾ ਜਿਹੜਾ ਆਰਾਮ ਦੇ ਨਾਲ ਘਰ ਦੇ ਵਿੱਚ ਐਂਟਰ ਹੋ ਗਿਆ ਸੀ। ਪਰ ਹੁਣ ਸਵਾਲ ਬਹੁਤ ਸਾਰੇ ਖੜ੍ਹੇ ਹੋ ਰਹੇ ਨੇ, ਪਰ ਜਦੋਂ ਤੱਕ ਜਾਂਚ ਹੋਏਗੀ, ਅਧਿਕਾਰਕ ਤੌਰ ਦੇ ਉੱਤੇ ਮਹਾਰਾਸ਼ਟਰ ਪੁਲਿਸ ਦੇ ਵੱਲੋਂ ਇਸ ਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਜਾਂਦੀ, ਉਦੋਂ ਤੱਕ ਇਸ ਸਾਰੀਆਂ ਚਰਚਾਵਾਂ ਦੇ ਉੱਤੇ ਬਹੁਤ ਵਿਸਤਾਰ ਦੇ ਨਾਲ ਗੱਲਬਾਤ ਨਹੀਂ ਕੀਤੀ ਜਾ ਸਕਦੀ। ਇਸ ਤੋਂ ਇਲਾਵਾ ਜੋ ਬਾਈਡਨ ਨੇ ਆਪਣਾ ਆਖਰੀ ਭਾਸ਼ਣ ਦਿੱਤਾ। ਆਖਰੀ ਭਾਸ਼ਣ ਦਿੰਦਿਆਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਚੰਦ ਅਮੀਰ ਲੋਕਾਂ ਦੇ ਹੱਥਾਂ ਦੇ ਵਿੱਚ ਚਲਾ ਗਿਆ ਹੈ ਅਮਰੀਕਾ, ਕਬਜ਼ਾ ਕਰ ਰਹੇ ਨੇ ਕੁਝ ਚੰਦ ਅਮੀਰ ਲੋਕ ਅਮਰੀਕਾ ਦੇ ਉੱਪਰ ਕਬਜ਼ਾ ਕਰ ਰਹੇ ਨੇ, ਇਹ ਬੇਹੱਦ ਖਤਰਨਾਕ ਗੱਲ ਹੈ। ਇਹ ਜੋ ਬਾਈਡਨ ਦੇ ਵੱਲੋਂ ਆਪਣੇ ਆਖਰੀ ਭਾਸ਼ਣ ਦੇ ਵਿੱਚ ਇਹ ਗੱਲ ਦਾ ਜ਼ਿਕਰ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਬੜੀ ਚਿੰਤਾ ਦਾ ਵਿਸ਼ਾ ਹੈ ਇਹ, ਕਿਉਂਕਿ ਡੋਨਲਡ ਟਰੰਪ ਆਪ ਕਾਰੋਬਾਰੀ ਨੇ, ਉਹਨਾਂ ਦੇ ਨਾਲ ਜੁੜੇ ਹੋਏ ਲੋਕ ਜਿਹੜੇ ਕਾਰੋਬਾਰੀ ਸੀ ਅਮਰੀਕਾ ਦੇ, ਉਹਨਾਂ ਨੇ ਪੂਰੀ ਵਾਹ ਪੇਸ਼ ਲਾਈ ਹੈ ਡੋਨਲਡ ਟਰੰਪ ਨੂੰ ਜਿਤਾਉਣ ਦੇ ਲਈ। ਸੋ ਇਹ ਇੱਕ ਵੱਡੀ ਗੱਲ ਕਹੀ ਗਈ ਹੈ ਜੋ ਬਾਈਡਨ ਦੇ ਵੱਲੋਂ, ਕਿਉਂਕਿ ਜੋ ਬਾਈਡਨ ਦਾ ਜਿਹੜਾ ਕਾਰਜਕਾਲ ਹੈ ਉਹ 19 ਜਨਵਰੀ ਨੂੰ ਖਤਮ ਹੋ ਰਿਹਾ ਔਰ 20 ਜਨਵਰੀ ਨੂੰ ਸਹੁੰ ਚੁੱਕ ਸਮਾਗਮ ਹੋਏਗਾ ਰਾਸ਼ਟਰਪਤੀ ਡੋਨਲਡ ਟਰੰਪ ਦਾ। ਨਵੇਂ ਰਾਸ਼ਟਰਪਤੀ, 47ਵੇਂ ਰਾਸ਼ਟਰਪਤੀ ਅਮਰੀਕਾ ਦੇ ਉਹ ਬਣ ਜਾਣਗੇ। ਸੋ ਇਸ ਤੋਂ ਇਲਾਵਾ ਲਾਸ ਐਂਜਲਸ ਦੀ ਅੱਗ ਦੇ ਨਾਲ ਨਜਿੱਠਣ ਦੇ ਲਈ ਹੁਣ ਹਜ਼ਾਰਾਂ ਕੈਦੀ ਫਾਇਰ ਫਾਈਟਰ ਬਣ ਗਏ ਨੇ, ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਨਿਭਾ ਰਹੇ ਨੇ ਔਰ ਇਸ ਦੇ ਵਿੱਚ 18 ਤੋਂ 25 ਸਾਲ ਦੇ ਕਰੀਬ 55 ਐਸੇ ਨੌਜਵਾਨ ਕੈਦੀ ਨੇ ਜਿਨ੍ਹਾਂ ਦੇ ਵੱਲੋਂ ਆਪਣੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਸੋ ਇਹ ਹੁਣ ਦੇਖਣਾ ਹੋਏਗਾ ਕਿ ਇਸ ਅੱਗ ਦੇ ਉੱਪਰ ਕਾਬੂ ਕਦੋਂ ਤੱਕ ਪਾਇਆ ਜਾਂਦਾ, ਕਿਉਂਕਿ ਅੱਗ ਦੇ ਨਾਲ ਬਹੁਤ ਨੁਕਸਾਨ ਜਿਹੜਾ ਹੈ ਉਹ ਅਮਰੀਕਾ ਦਾ ਹੋ ਚੁੱਕਾ ਹੈ। ਸੋ ਅਮਰੀਕੀ ਲੋਕ ਔਰ ਦੁਨੀਆ ਦੇ ਵਿੱਚ ਵਸਦੇ ਜਿੰਨੇ ਵੀ ਲੋਕ ਨੇ, ਉਹਨਾਂ ਦੇ ਵੱਲੋਂ ਇਹੀ ਪ੍ਰਾਰਥਨਾ ਕੀਤੀ ਜਾ ਰਹੀ ਹੈ ਕਿ ਇਸ ਅੱਗ ਦੇ ਉੱਤੇ ਜਲਦੀ ਤੋਂ ਜਲਦੀ ਕਾਬੂ ਪਾਇਆ ਜਾ ਸਕੇ। ਇਸ ਤੋਂ ਇਲਾਵਾ ਕੱਲ ਜ਼ਿਕਰ ਕੀਤਾ ਸੀ ਆਪਾਂ ਕੱਲ ਸ਼ਾਮ ਵਾਲੇ ਬੁਲੇਟਿਨ ਦੇ ਵਿੱਚ ਵੀ, ਅਕਾਲੀ ਦਲ ਦਾ ਇੱਕ ਵਫਦ ਜਿਹੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘੁਵੀਰ ਸਿੰਘ ਹੁਣਾਂ ਨੂੰ ਮਿਲਿਆ ਔਰ ਬੇਨਤੀ ਕੀਤੀ ਉਹਨਾਂ ਨੇ ਕਿ ਜਿਹੜੇ ਤੁਸੀਂ 7 ਮੈਂਬਰੀ ਕਮੇਟੀ ਦੇ ਗਠਨ ਦੀ ਗੱਲ ਕੀਤੀ ਸੀ ਕਿ ਜਿਸ ਤੋਂ ਬਾਅਦ ਭਰਤੀ ਮੁਹਿੰਮ ਜਿਹੜੀ ਆ ਸ਼ੁਰੂ ਹੋਏਗੀ, ਉਸ ਦੇ ਉੱਤੇ ਕੋਈ ਕੰਮ ਨਹੀਂ ਹੋ ਰਿਹਾ, ਉਹ ਨਹੀਂ ਬਣਾਈ ਅਜੇ ਤੱਕ। ਸੋ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਜਾਓ ਹਰਜਿੰਦਰ ਸਿੰਘ ਧਾਮੀ ਹੁਣਾਂ ਦੇ ਕੋਲ, ਉਹਨਾਂ ਨੂੰ ਕਹੋ ਕਿ ਤੁਸੀਂ ਇਹਦੀ ਅਗਵਾਈ ਕਰੋ ਔਰ ਆਪਣੀ ਅਗਵਾਈ ਦੇ ਵਿੱਚ ਇਸ ਭਰਤੀ ਮੁਹਿੰਮ ਨੂੰ ਸ਼ੁਰੂ ਕਰੋ। ਸੋ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਤੋਂ ਪਹਿਲਾਂ ਹੀ ਹੁਣ ਨਵਾਂ ਵਿਵਾਦ ਇਹ ਛਿੜ ਗਿਆ ਹੈ ਔਰ ਵਡਾਲਾ ਤੇ ਉਮੈਦਪੁਰੀ, ਮਾਫ ਕਰਨਾ, ਵਡਾਲਾ ਤੇ ਉਮੈਦਪੁਰੀ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਜਲਦ ਮੀਟਿੰਗ ਬੁਲਾਉਣ ਦੇ ਲਈ ਵੀ ਚਿੱਠੀ ਲਿਖ ਦਿੱਤੀ ਹੈ। ਸੋ ਇਸ ਦੇ ਵਿੱਚ ਇੱਕ ਹੋਰ ਡਿਵੈਲਪਮੈਂਟ ਹੋ ਗਈ ਹੈ ਕਿ ਚਿੱਠੀ ਲਿਖ ਦਿੱਤੀ ਹੈ, ਹੁਣ ਮੀਟਿੰਗ ਹੋਏਗੀ। ਉਸ ਮੀਟਿੰਗ ਤੋਂ ਬਾਅਦ ਕੀ ਫੈਸਲਾ ਇਸ ਕਮੇਟੀ ਦੇ ਵੱਲੋਂ ਲਿਆ ਜਾਂਦਾ, ਉਹ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ। ਪਰ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਇਹਨਾਂ ਗੱਲਾਂ ਦੀ ਕੱਲ੍ਹ ਦੇ ਦਿਨ ਦੇ ਵਿੱਚ ਬੜੀ ਚਰਚਾ ਰਹੀ ਹੈ ਔਰ ਅੱਜ ਦੇ ਦਿਨ ਦੇ ਵਿੱਚ ਕੀ ਕੁਝ ਖਾਸ ਰਹੇਗਾ, ਜੇਕਰ ਤੁਸੀਂ ਉਹਨੂੰ ਵਿਸਤਾਰ ਸਹਿਤ ਸੁਣਨਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ ਤੇ ਸਾਡੇ ਸ਼ਾਮ ਵਾਲੇ ਬੁਲੇਟਿਨ ਨੂੰ ਦੇਖੋ। ਉਸ ਦੇ ਵਿੱਚ ਅਸੀਂ ਵਿਸਤਾਰ ਸਹਿਤ ਅੱਜ ਦੀਆਂ ਮੁੱਖ ਖਬਰਾਂ ਦੇ ਉੱਤੇ ਚਾਨਣਾ ਪਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਜ ਕੀ ਕੁਝ ਘਟਿਆ, ਕੀ ਕੁਝ ਵਧਿਆ, ਕੀ ਕੁਝ ਵਾਪਰਿਆ। ਸੋ ਉਹਦੇ ਉੱਤੇ ਵਿਸਤਾਰ ਸਹਿਤ ਚਰਚਾ ਕਰਦੇ ਹਾਂ। ਸੋ ਜੇਕਰ ਤੁਸੀਂ ਇਹਨਾਂ ਖਬਰਾਂ ਨੂੰ ਰੋਜ਼ ਸਵੇਰੇ ਸ਼ਾਮ ਦੇਖਣਾ ਚਾਹੁੰਦੇ ਹੋ ਤੇ will TV UK ਦੇ ਸਾਡੇ ਪੇਜ ਨੂੰ, ਫੇਸਬੁੱਕ ਪੇਜ ਨੂੰ ਫੋਲੋ ਕਰੋ, YouTube channel ਨੂੰ ਸਾਡੇ ਨੂੰ ਸਬਸਕ੍ਰਾਈਬ ਕਰੋ। ਸੋ ਤਮਾਮ ਖਬਰਾਂ ਅਸੀਂ ਤੁਹਾਡੇ ਨਾਲ ਤੱਕ ਪਹੁੰਚਾਉਂਦੇ ਰਹਾਂਗੇ। ਸੋ ਉਮੀਦ ਹੈ ਕਿ ਤੁਹਾਨੂੰ ਸਾਡੀਆਂ ਜੇ ਖਬਰਾਂ ਚੰਗੀਆਂ ਲੱਗਦੀਆਂ ਨੇ ਤੇ ਇਸ ਵੀਡੀਓਜ਼ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਬਹੁਤ ਬਹੁਤ ਧੰਨਵਾਦ।